ਕਿੰਨੀਆਂ ਕਿਤਾਬਾਂ ਦਾ ਕਿਸੇ ਨੇ ਨਿਚੋੜ ਕੱਢਿਆ ਹੋਣਾ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਇਹਦਾ ਮਤਲਬ ਕੀ ਹੈ, ਤੁਸੀਂ ਦੱਸੋਗੇ?
ਹਾਂ, ਬਿਲਕੁਲ ਦੱਸੂੰਗੀ। ਮੈਂ ਕੱਲ੍ਹ ਦੀ ਗੱਲ ਦੱਸਦੀ ਹਾਂ ਤੁਹਾਨੂੰ ਕਿ ਕੱਲ੍ਹ ਨਾ ਮੈਂ ਕਿਸੇ ਰਿਸ਼ਤੇਦਾਰੀ 'ਚ ਗਈ ਸੀ ਅਤੇ ਜਦੋਂ ਮੈਂ ਵਾਪਸ ਆ ਰਹੀ ਸੀ ਅਤੇ ਮੈਂ ਨਾ ਰਸਤੇ 'ਚੋਂ ਦਵਾਈ ਲਈ ਅਤੇ ਪੰਜ ਸੌ ਦਾ ਨੋਟ ਉਹਨਾਂ ਨੂੰ ਦਿੱਤਾ, ਪੂਰਾ ਨਵਾਂ ਵਧੀਆ ਨੋਟ, ਅਤੇ ਉਹਨਾਂ ਨੇ ਮੈਨੂੰ ਦਵਾਈ ਦੇ ਕੇ ਅਤੇ ਜਿਹੜੇ ਪੈਸੇ ਮੋੜੇ ਅਤੇ ਉਹਦੇ ਵਿੱਚੋਂ ਨਾ ਇੱਕ ਨੋਟ ਚੇਪੀ ਵਾਲਾ ਮੋੜਤਾ। ਚੇਪੀ ਵਾਲਾ ਨੋਟ ਮੈਂ ਵੀ ਨਹੀਂ ਦੇਖਿਆ ਕਿਉਂਕਿ ਮੈਂ ਜਲਦੀ 'ਚ ਸੀ ਅਤੇ ਮੈਂ ਚੱਕ ਕੇ ਉਵੇਂ ਪਰਸ 'ਚ ਪਾ ਲਿਆ। ਪਰਸ 'ਚ ਪਾ ਲਿਆ, ਮੈਂ ਬੱਸ ਸਟੈਂਡ 'ਤੇ ਖੜ੍ਹੀ, ਬੱਸ ਆਉਣ 'ਚ ਹਜੇ ਟਾਈਮ ਸੀਗਾ ਅਤੇ ਉਦੋਂ ਨਾ ਛੁੱਟੀ ਮਿਲੀ ਹੋਈ ਸੀ ਸਰਕਾਰੀ ਸਕੂਲ ਦੇ ਬੱਚਿਆਂ ਨੂੰ, ਅਤੇ ਉਹ ਨਾ ਕੁੜੀਆਂ ਕੁੜੀਆਂ ਕਰੀ ਜਾਣ, ਕਹਿੰਦੀਆਂ ਵੀ ਉੱਥੇ ਉਹਨੇ ਲਾਈ ਹੋਈ ਸੀ ਰੇਹੜੀ ਆਪਣੇ ਨੇ, ਬਰਗਰ ਪੀਜ਼ੇ ਵਾਲੇ ਜਿਹੜੇ ਹੁੰਦੇ ਆ, ਕਾਫੀ ਕੁਛ ਜਿਹਾ ਸੀ ਉਹਨਾਂ ਕੋਲੇ ਅਤੇ ਕੁਲਚੇ ਵੀ ਸੀ। ਅਤੇ ਇੱਕ ਕੁੜੀ ਵਿੱਚੋਂ ਕਹਿੰਦੀ ਆ, ਕਹਿੰਦੀ ਨਾ ਕੁਲਚਾ ਖਾਣ ਨੂੰ ਜੀਅ ਕਰਦਾ, ਪਰ ਆਪਾਂ ਤਾਂ ਸਾਰੇ ਹੀ ਨੰਗ ਆ, ਵੀ ਜਵਾਕ ਜਿਵੇਂ ਕਹਿੰਦੇ ਹੁੰਦੇ ਆ, ਕੁੜੀਆਂ ਵਾਹਵਾ ਸੀਗੀਆਂ, ਸੱਤਵੀਂ ਅੱਠਵੀਂ ਦੀਆਂ ਹੋਣਗੀਆਂ। ਅਤੇ ਮੈਂ ਸੁਣ ਲਿਆ ਅਤੇ ਮੈਂ ਕਿਹਾ ਬੇਟੇ ਖਾਣੇ ਆ? ਕਹਿੰਦੀਆਂ ਨਹੀਂ ਜੀ। ਮੈਂ ਕਿਹਾ ਖਾਣੇ ਤਾਂ ਖਾ ਲਓ, ਕੋਈ ਗੱਲ ਨਹੀਂ। ਕਹਿੰਦੇ ਨਾ ਜੀ ਖਾਣੇ ਨਹੀਂ, ਸੰਗ ਗਈਆਂ ਮੇਰੇ ਤੋਂ। ਮੈਂ ਕਿਹਾ ਖਾ ਲਓ, ਪੈਸੇ ਮੈਂ ਦੇ ਦੂੰ। ਅਤੇ ਜਦੋਂ ਮੈਂ ਇੰਨੀ ਗੱਲ ਕਹੀ ਤਾਂ ਫਿਰ ਸੰਗ ਕੇ ਜੇ ਨੀਵੀਂ ਜਿਹੀ ਪਾ ਲਈ। ਅਤੇ ਮੈਂ ਉਹਨੂੰ ਕਿਹਾ ਜਿਹੜਾ ਬਣਾ ਰਿਹਾ ਸੀ, ਮੈਂ ਕਿਹਾ ਵੀ ਇਹਨਾਂ ਨੂੰ ਕੁਲਚੇ ਦੇ ਦਿਓ ਅਤੇ ਮੈਨੂੰ ਪੈਸੇ ਦੱਸ ਦਿਓ, ਕਿਉਂਕਿ ਮੇਰੀ ਬੱਸ ਆਉਣ ਵਾਲੀ ਸੀਗੀ। ਅਤੇ ਉਹਨਾਂ ਨੇ ਮੈਨੂੰ ਪੈਸੇ ਦੱਸੇ ਅਤੇ ਮੈਂ ਪੈਸੇ ਕਟਾ ਕੇ ਅਤੇ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਖਾ ਕੇ ਅਤੇ ਤੁਸੀਂ ਚਲੀਆਂ ਜਾਇਓ। ਉਹਨਾਂ ਨੇ ਵੀ ਬੱਸ ਚੜ੍ਹਨਾ ਸੀ, ਉਹਨਾਂ ਨੇ ਹੋਰ ਚੜ੍ਹਨਾ ਸੀ, ਮੈਂ ਹੋਰ ਚੜ੍ਹਨਾ ਸੀਗਾ ਅਤੇ ਮੇਰੀ ਬੱਸ ਪਹਿਲਾਂ ਆ ਗਈ। ਮੈਂ ਪੈਸੇ ਕਟਾਏ ਅਤੇ ਮੈਂ ਚੜ੍ਹ ਗਈ। ਚੜ੍ਹ ਗਈ ਅਤੇ ਮੈਂ ਉਹ ਪੈਸੇ ਕੱਢੇ ਜਿਹੜੇ ਮੈਂ ਮੈਡੀਕਲ ਤੋਂ ਮੁੜਵਾਏ ਸੀਗੇ, ਉਹ ਮੈਂ ਕੱਢੇ ਅਤੇ ਮੈਂ ਕੰਡਕਟਰ ਨੂੰ ਕਿਹਾ, ਮੈਂ ਕਿਹਾ ਵੀ ਟਿਕਟ, ਅਤੇ ਉਹ ਕਹਿੰਦਾ ਭੈਣ ਜੀ ਵੀ ਨੋਟ 'ਤੇ ਚੇਪੀ ਲੱਗੀ ਹੋਈ ਆ। ਮੈਂ ਕਿਹਾ ਮੈਂ ਕਿਹਾ ਸੋਰੀ ਵੀ ਮੈਂ ਹੋਰ ਕੱਢ ਕੇ ਦੇ ਤੇ। ਮੈਂ ਕਿਹਾ ਵੀ ਮੈਂ ਇੱਥੋਂ ਹੀ ਪਿੱਛੋਂ ਹੀ ਕੁਛ ਲਿਆ ਸੀ ਅਤੇ ਮੈਂ ਕਿਹਾ ਵੀ ਉਹਨਾਂ ਨੇ ਨਾ ਮੈਨੂੰ ਚੇਪੀ ਵਾਲਾ ਨੋਟ ਦੇ ਦਿੱਤਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਹੋਰ ਪੈਸੇ ਦੇ ਦਿੱਤੇ ਅਤੇ ਚੇਪੀ ਵਾਲਾ ਨੋਟ ਫੜ ਲਿਆ। ਜਦੋਂ ਉਹ ਟਿਕਟ ਕੱਟ ਰਿਹਾ ਸੀ ਨਾ ਅਤੇ ਮੈਂ ਨੋਟ ਨੂੰ ਦੇਖਿਆ, ਮੈਂ ਕਿਹਾ ਹਾਏ ਦੇਖੀ, ਮੈਂ ਕਿਹਾ ਚੇਪੀ ਵਾਲਾ ਨੋਟ ਦੇ ਤਾ ਉਹਨੇ ਮੈਨੂੰ। ਅਤੇ ਇੰਨੇ ਨੂੰ ਹੀ ਟਿਕਟ ਕੱਟਦੇ ਕੱਟਦੇ ਨੇ ਅਤੇ ਕੰਡਕਟਰ ਨੇ ਮੈਨੂੰ ਕਹਿ ਤਾ, ਕਹਿੰਦਾ ਜੀ ਆਹ ਚੇਪੀ ਵਾਲਾ ਨੋਟ ਦੇ ਦਿਓ। ਮੈਂ ਆਖਿਆ ਚੱਲ ਜੂਗਾ? ਕਹਿੰਦਾ ਹਾਂਜੀ ਕੋਈ ਗੱਲ ਨਹੀਂ ਚਲਾ ਦਾਂਗੇ, ਅਤੇ ਉਹਨਾਂ ਨੇ ਮੈਨੂੰ ਚੇਂਜ ਕਰਕੇ ਦੇ ਤਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਅਸੀਂ ਕਿਸੇ ਨਾਲ ਚੰਗਾ ਕਰਦੇ ਹਾਂ, ਕਰ ਭਲਾ ਹੋ ਭਲਾ ਅੰਤ ਭਲੇ ਦਾ ਭਲਾ। ਵੀ ਜੇ ਮੈਂ ਮੇਰੇ ਨਾਲ ਮੈਡੀਕਲ ਵਾਲੇ ਨੇ ਚਲਾਕੀ ਕੀਤੀ ਸੀਗੀ, ਸੌ ਦੇ ਨੋਟ 'ਤੇ ਚੇਪੀ ਲੱਗੀ ਹੋਈ ਸੀ, ਮੈਂ ਅੱਗੇ ਆ ਕੇ ਬੱਚਿਆਂ ਨੂੰ ਕੁਛ ਖਾਣ ਨੂੰ ਖਵਾਤਾ ਹੈ ਨਾ, ਅਤੇ ਜਦੋਂ ਬੱਸ ਚੜ੍ਹੀ, ਹਾਲਾਂਕਿ ਮੈਨੂੰ ਕੰਡਕਟਰ ਨੇ ਮਨਾ ਕਰਤਾ ਸੀ ਵੀ ਚੇਪੀ ਵਾਲਾ ਨੋਟ ਆ, ਬਾਅਦ 'ਚ ਪਤਾ ਨਹੀਂ ਉਹਦੇ ਮਨ 'ਚ ਕੀ ਆਇਆ, ਕਹਿੰਦਾ ਜੀ ਮੈਨੂੰ ਦੇ ਦਿਓ ਨੋਟ, ਉਹਨੇ ਮੈਨੂੰ ਹੋਰ ਦੇ ਤਾ ਅਤੇ ਉਹ ਵਾਪਸ ਮਤਲਬ ਕਿ ਮੈਨੂੰ ਚੇਂਜ ਕਰਕੇ ਦੇ ਤਾ।
ਤੇ ਮੈਨੂੰ ਬੜਾ, ਮੈਂ ਸਾਰੇ ਰਾਹ ਹੀ ਸੋਚਦੀ ਗਈ, ਮੈਂ ਕਿਹਾ ਵੀ ਇਹ ਚਾਹੇ ਕੋਈ ਸਾਡੇ ਨਾਲ ਇਨਸਾਨ ਚਲਾਕੀ ਕਰ ਜੇ, ਪਰ ਪਰਮਾਤਮਾ ਉੱਪਰ ਦੇਖ ਰਿਹਾ ਹੁੰਦਾ। ਇਸ ਕਰਕੇ ਤੁਸੀਂ ਚੰਗਾ ਕਰਦੇ ਜਾਓ, ਪਰਮਾਤਮਾ ਤੁਹਾਨੂੰ ਦੇਖ ਰਿਹਾ। ਜੇ ਤੁਸੀਂ ਗਲਤ ਕਰੋਗੇ, ਉਹਦਾ ਫਲ ਤੁਹਾਨੂੰ ਮਿਲੂਗਾ। ਪਰ ਤੁਸੀਂ ਇਹ ਦੇਖਣਾ ਕਿ ਜਦੋਂ ਕੋਈ ਵੀ ਕੰਮ ਕਰਦੇ ਚਲਾਕੀ ਤੁਹਾਡੇ ਮਨ 'ਚ ਆਉਂਦੀ ਆ, ਬੇਈਮਾਨੀ ਆਉਂਦੀ ਆ, ਪਰ ਤੁਸੀਂ ਇਹ ਕਦੇ ਨਾ ਭੁੱਲਿਓ ਕਿ ਪਰਮਾਤਮਾ ਤੁਹਾਨੂੰ ਉੱਪਰੋਂ ਦੇਖ ਰਿਹਾ। ਸੋ ਇਹ ਸੱਚੀ ਗੱਲ ਆ ਕਿ ਬਹੁਤ ਸਾਰੀਆਂ ਕਿਤਾਬਾਂ ਦਾ ਨਿਚੋੜ ਹੋਊਗਾ। ਲਿਖਣ ਵਾਲੇ ਨੇ ਪਤਾ ਨਹੀਂ ਕਿੰਨੀਆਂ ਕਿਤਾਬਾਂ ਪੜ੍ਹੀਆਂ ਹੋਣਗੀਆਂ, ਫਿਰ ਉਹਦੇ ਚੋਂ ਨਿਚੋੜ ਕੱਢਿਆ ਹੋਣਾ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਜਮਾਂ ਸੱਚੀ ਗੱਲ ਆ।